ਦੇਖੋ ਬੀਜੇਪੀ ਦੀ ਲੀਡਰਸ਼ਿਪ ਔਰ ਖਾਸ ਤੌਰ ਤੇ ਮੈਂ ਪੰਜਾਬ ਬੀਜੇਪੀ ਨੂੰ ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਨੂੰ ਤੇ ਉਹਨਾਂ ਦੀ ਸੁਪੂਚੀ ਸੀਨੀਅਰ ਲੀਡਰਸ਼ਿਪ ਨੂੰ ਚਾਹੂੰਗਾ ਕਿ ਉਹ ਆਪ ਦੀ ਸਥਿਤੀ ਚੰਡੀਗੜ੍ਹ ਦੇ ਮਸਲੇ 'ਚ ਜਰੂਰ ਸਪਸ਼ਟ ਕਰਨ ਕਿਉਂਕਿ ਜਿਹੜੀਆਂ ਚਲਾਕੀਆਂ ਪੰਜਾਬ ਬੀਜੇਪੀ ਦੇ ਲੀਡਰਸ਼ਿਪ ਦੀ ਵੇਖਣ ਨੂੰ ਮਿਲਦੀ ਹੈ ਗਵਰਨਰ ਸਾਹਿਬ ਨੂੰ ਤਾਂ ਮਿੰਟ 'ਚ ਮਿਲ ਲੈਂਦੇ ਮਗਰ ਗਵਰਨਰ ਸਾਹਿਬ ਦੇ ਥੱਲੇ ਜਿਹੜੇ ਪੰਜਾਬ ਦੇ ਉਲਟ ਫੈਸਲੇ ਹੋ ਰਹੇ ਆ ਉਸ ਦੇ ਬਾਰੇ ਕਦੇ ਆਵਾਜ਼ ਨਹੀਂ ਉਠਾਉਂਦੇ ਅੱਜ ਪਹਿਲਾ ਪੰਜਾਬ ਦੀ ਜਿਹੜੀ ਇਹ ਚੰਡੀਗੜ੍ਹ ਆ ਇਹ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੀ ਰਾਜਧਾਨੀ 'ਚ हरियाणा की विधानसभा बने एक अदे बर्दाश्त नहीं ਕੀਤਾ ਜਾਊਗਾ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਦੇ ਬਾਰੇ ਵਿਰੋਧ ਕਰਦੀ ਮੈਨੂੰ ਤਾਂ ਦੇਖੀ ਕਿੱਥੇ ਨਹੀਂ ਫਿਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਅਫਸਰ ਨੇ 60 40 ਦੀ ਰੇਸ਼ੋ ਹੈ ਉਸ ਨੂੰ ਘਟਾਇਆ ਜਾ ਰਿਹਾ ਉਸ ਬਾਰੇ ਵੀ ਪੰਜਾਬ ਭਾਜਪਾ ਚੁੱਪ ਹੈ ਜੀ ਉਸ ਤੋਂ ਅਗਲੀ ਗੱਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਂਟਰਲ ਪੇ ਸਕੇਲ 'ਚ ਲਿਆ ਗਿਆ ਔਰ ਇਹਦਾ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਪਾਪ ਪੰਜਾਬ ਭਾਜਪਾ ਬੇਚੁੱਪ ਹੈ ਇਸੇ ਤਰ੍ਹਾਂ ਅੱਗੇ ਚੱਲੀ ਚੱਲੋ ਤੇ ਹੁਣ ਜਿਹੜਾ ਐਡਵਾਈਜ਼ਰ ਹੈ ਉਹਨੂੰ ਚੀਫ ਸਕੱਟਰੀ 'ਚ ਤਬਦੀਲ ਕਰਨਾ ਮਤਲਬ ਕਿ ਇਹ ਮੰਨ ਜਾਣਾ ਕਿ ਚੰਡੀਗੜ੍ਹ ਹੁਣ ਯੂਨੀਅਨ ਟੈਰੀਟਰੀ ਹੈ ਔਰ ਜਦ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਨਹੀਂ ਹੈ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੇ ਜ਼ਮੀਨਾਂ ਤੋਂ ਬਣੀ ਇਹ ਚੰਡੀਗੜ੍ਹ ਸੀ ਔਰ ਇਹ ਪੰਜਾਬ ਨੂੰ ਮਿਲਣਾ ਸੀ ਇਹਦਾ ਲੋਕ ਸਭਾ ਤੇ ਜੇਸਕਲ ਦਾ ਫੈਸਲਾ ਹੋਇਆ ਹੋਇਆ ਮੈਂ ਅੱਜ ਪੰਜਾਬ ਭਾਜਪਾ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹਦਾ ਵਿਰੋਧ ਕਿਉਂ ਨਹੀਂ ਕਰਦੇ ਇਸ ਲਈ ਚਾਹੇ ਉਹ ਪਾਣੀਆਂ ਦੇ ਮੁੱਦੇ ਆ ਚਾਹੇ ਇਹ ਇਲਾਕਿਆਂ ਦੀ ਗੱਲ ਹੈ ਚਾਹੇ ਚੰਡੀਗੜ੍ਹ ਦੀ ਗੱਲ ਹੈ ਇਹ ਸਾਰੇ ਫੈਸਲੇ ਜੋ ਪੰਜਾਬ ਦੇ ਕੁਲਟ ਕੀਤੇ ਜਾ ਰਹੇ ਆ ਪੰਜਾਬ ਯੂਨੀਵਰਸਿਟੀ ਦਾ ਮਸਲਾ ਜਿੱਥੇ ਇਲੈਕਸ਼ਨ ਨਹੀਂ ਕਰਾਈ ਜਾ ਰਹੀ ਇਹ ਸਾਰਿਆਂ ਦੇ ਮਸਲਿਆਂ ਨੂੰ ਲੈ ਕੇ ਅਸੀਂ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ ਗਵਰਨਮੈਂਟ ਦੇ ਫੈਸਲਿਆਂ ਦਾ ਵਿਰੋਧ ਕਰਦੀ ਹੈ ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਫ ਦੀ ਇੱਥੇ ਤੇ ਸਥਿਤੀ ਸਪਸ਼ਟ ਕਰੇ ਔਰ ਪਧਵੰਤਮਾਨ ਜਿਹੜਾ ਭਾਜਪਾ ਦੀ ਟੌਪੀ ਕਰ ਰਿਹਾ ਉਸ ਗੱਲ ਦੀ ਵੀ ਬੰਨ ਖੇਧੀ ਕਰਦਾ ਕਿਉਂਕਿ ਆ ਚੀਫ ਮਿਨਿਸਟਰ ਪੰਜਾਬ ਦੇ ਹਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ ਜੇ ਇਸ ਮੁੱਦੇ ਤੇ ਉਹ ਚੁੱਪ ਬੈਠੇ ਮਜੀਠੀਆ ਸਾਹਿਬ ਲਗਾਤਾਰ ਪੰਜਾਬ ਦੇ ਵਿੱਚ ਹੁਣ ਤੱਕ 9 ਬਲਾਸਟ ਹੋਏ ਆ ਕੱਲ ਦੇਰ ਰਾਤ ਫਿਰ ਚੌਕੀ ਚੌਕੀ ਚ ਹੈ ਮੈਂ ਤੁਹਾਨੂੰ ਇੱਕ ਗੱਲ ਇਹ ਦੇਖਦੇ ਹੋ ਅੰਮ੍ਰਿਤਸਰ ਚ ਪੰਜਵਾਂ ਪੁਲਿਸ ਚੌਕੀ ਹੈ ਜਿੱਥੇ ਅਟੈਕ ਕੀਤਾ ਗਿਆ ਜਦੋਂ ਮੁਕਤੀ ਗੱਲ ਹੈ ਕਿ ਜਦੋਂ ਹਰਪਾਲ ਰੰਧਾਵਾ ਵਰਕੇ ਅਫਸਰ ਹੋਣਗੇ ਔਰ ਇਹ ਜੇ ਅਫਸਰਾਂ ਦੇ ਹੱਥ ਬਾੜ ਤੋਂ ਰੋਗੀ ਤੁਹਾਨੂੰ ਕਦੇ ਸੱਚਾਈ ਸਾਹਮਣੇ ਨਹੀਂ ਆਉਂਦੀ ਕੌਲਰ ਸਾਹਿਬ ਨੇ ਪਹਿਲਾ ਜਦੋਂ ਇਸਲਾਮਾਬਾਦ ਚੌਕੀ ਚ ਬਲਾਸਟ ਹੋਇਆ ਸੀ 3:30 ਵਜੇ ਬਲਾਸਟ ਹੋਇਆ ਨਾਲ ਦੇ ਸਾਰੇ ਰਿਹਸ਼ੀ ਇਲਾਕੇ ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਤੇੜੀ ਬਲਾਸਟ ਹੋਇਆ ਘਰਾਂ ਦੇ ਸ਼ੀਸ਼ੇ ਟੁੱਟੇ ਘਰਾਂ ਚ ਜਿਹੜੀਆਂ ਟਾਈਲਾਂ ਸੀ ਉਹ ਟੁੱਟ ਕੇ ਥੱਲੇ ਡੇਕੀਆਂ ਹੋਰ ਵੀ ਨੁਕਸਾਨ ਹੋਇਆ ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ 3:30-4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰਵਾੜ ਕੇ ਕਿਹਾ ਕਿ ਵੇਖ ਲਓ ਕੁਝ ਨਹੀਂ ਹੋਇਆ ਕੱਲਾ ਟਾਇਰ ਹੀ ਪਾਟਿਆ ਸੀ ਪਹਿਲੀ ਗੱਲ ਤਾਂ ਉਤੋਂ ਹੀ ਪਰਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ ਕਮਿਸ਼ਨਰ ਔਰ ਪੁਲਿਸ ਪ੍ਰੈਸ ਕਾਨਫਰੰਸ ਕਰਦਾ ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ ਹੁਣ ਵੀ ਇੰਨੀ ਠੰਡੀ ਮੌਸਮ 'ਚ ਸਰਦੀ ਵਾਲੇ ਮੌਸਮ 'ਚ ਗਰਮ ਗਰਮੀ 'ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ ਫਾੜਦਾ ਵੇਖਿਆ ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਤੇ ਕਹਿੰਦੇ ਰੇਡੀਏਟਰ ਫਾੜ ਗਿਆ ਉਤੋ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸ ਕੀਤਾ ਮੁਜੀਕੇ ਥਾਣੇ ਵੀ ਪਹਿਲਾ ਬਲਾਸਟ ਹੋਇਆ ਸੀ ਨੌ ਬਲਾਸਟ ਹੋ ਗਏ ਲਾਅ ਐਂਡ ਆਰਡਰ ਦਾ ਕੰਪਲੀਟ ਫੇਲਿਅਰ ਹੈ ਲੈਪਸ ਹੈ ਔਰ ਕਮਾਲ ਦੀ ਗੱਲ ਹੈ ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟ ਦਾ ਤੇ ਡੀਜੀਪੀ ਸਾਹਿਬ ਇੱਥੇ ਜੈਜਾ ਲੈਣ ਆਉਂਦੇ ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜੈਜਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੋਲਦਸਤਾ ਪੇਟ ਕਰਦੇ ਆ ਮਗਰ ਮੈਨੂੰ ਲੱਗਦਾ ਏਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ ਤੇ ਨਹੀਂ ਪਾਟਣ ਦੇ ਜਿੰਨੇ ਪੰਜਾਬ ਤੇ ਪਾਟੀ ਜਾਂਦੇ ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜੇ ਇਸ ਤਰੀਕੇ ਨਾਲ ਆਈਐਸਆਈ ਪਾਕਿਸਤਾਨ ਐਂਟੀ ਨੈਸ਼ਨਲ ਫੋਰਸਸ ਪੰਜਾਬ ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਫਰੋਤੀ ਦਾ ਰਾਜ ਚੱਲ ਰਿਹਾ ਹੈ ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਪੁਲਿਸ ਜਿੰਨਾ ਮਰਜੀ ਲਘੋਲੇ ਇਹ ਲੁਕਣਾ ਨਹੀਂ ਔਰ ਮੈਂ ਤਾਂ ਕਮਿਸ਼ਨਰ ਆ ਪੁਲਿਸ ਨੂੰ ਇੱਕੋ ਗੱਲ ਕਹੂੰਗਾ ਝੂਠ ਬੋਲੇ ਕਊਆ ਕੱਟੇ ਕਾਲੇ ਕੱਲੇ ਕਾਲੇ ਕਊਏ ਤੋਂ ਡਰਿਓ ਇਹ ਹਾਲਾਤ ਬਣਿਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅ ਐਂਡ ਆਰਡਰ ਦਾ ਟੋਟਲ ਫੇਲੀਅਰ ਔਰ ਕੋਲਾਪਸ ਨਵੀਂ ਸੇਤੀ ਨਹੀਂ ਸੀ ਵਰਗੀ ਗੋਵਿੰਦ ਕੇਂਦਰ ਸਰਕਾਰ ਨੇ ਨਹੀਂ ਮੈਂ ਅੱਜ ਤੋਂ ਘੱਟੋ ਘੱਟ ਮਹੀਨਾ ਪਹਿਲਾਂ ਹੀ ਆਪਦੀ ਟਵੀਟ ਕਰਕੇ ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਆੜੀ ਤਰੀਕ ਤੇ ਆਇਆ ਸੀ ਉਹ ਚਵੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ ਚ ਪ੍ਰਾਈਵੇਟਾਈਜੇਸ਼ਨ ਨੂੰ ਪੜਾਵਾ ਕਿਸਾਨਾਂ ਦਾ ਨੁਕਸਾਨ ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ ਐ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਲੇ ਕਾਨੂੰਨਾਂ ਨੂੰ ਇਨਡਾਇਰੈਕਟਰੀ ਲਾਗੂ ਕਰਨ ਦੀ ਇੱਕ ਸਾਜਿਸ਼ ਹੈ ਜਿਹੜੀ ਪੰਜਾਬ ਸੂਪਾ ਕਦੇ ਕਾਮਯਾਬ ਨਹੀਂ ਹੋਣਗਾ ਅੰਮ੍ਰਿਤਸਰ ਦੀ ਅੰਮੇਰ ਦੀ ਕੁਰਸੀ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ ਕਾਂਗਰਸ ਦਾ ਜੋਰ ਥਲੇ ਜੁੜੀ ਹੋਈ ਨਜ਼ਰ ਆ ਰਹੀ ਹੈ ਅੱਜ ਫਿਰ ਨਹੀਂ ਕੋਈ ਸੱਚ ਹਾਲੇ ਚਲੋ ਕਾਂਗਰਸ ਦਾ ਆਪ ਦਾ ਪਾਟੋ ਤਾੜੀ ਜੇ ਮਗਰ ਆਪ ਵੀ ਕੀ ਤਰੀਕਾ ਫਰੋਤੀ ਤੇ ਆਪ ਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜੋਰ ਕਿਉਂਕਿ ਇਹਨਾਂ ਦੇ ਨੰਬਰ ਗਿਣਤੀ ਆ ਹੀ ਨਹੀਂ ਹੋਣੇ ਚਾਹੁੰਦੇ ਆ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈ ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬੜਾਉਗੀ ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬਣੂਗੀ ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਮਾਣੀ ਪਾਜੀ ਭਾਈ ਇਹ ਮੇਅਰਸ਼ਿਪ ਚੱਲੂਗੀ ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ ਹਰਜੋਤ ਬੈਂਸ ਦਾ 100 ਕਰੋੜ ਦਾ ਸਾਈਬਰ ਜਿਹੜਾ ਘੁਟਾਲਾ ਉਹਦੇ 'ਚ ED ਦੇ ਸੰਮਨ ਆ ਗਏ ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ ਜਿਹੜਾ 100 ਕਰੋੜ ਦਾ ਘਟਾਲਾ ਹੋਇਆ ਹੈ ਸਾਈਬਰ ਕ੍ਰਾਈਮ ਇਹ ਇਹਦਾ ਵਿਛਲ ਬਲੋਰ ਕੌਣ ਹੈ ਇੱਕ ਅਫਸਰ ਉਹ ਜਿਹੜਾ ਆਈਓਸੀ ਮੋਕੇ ਦਾ ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ ਪਹਿਲਾਂ ਇਹ ਮਾਈਨਿੰਗ ਤੇ ਇਲਜ਼ਾਮ ਲੱਗੇ ਮਾਈਨਿੰਗ ਵਿਭਾਗ ਖੋਲਿਆ ਮਗਰ ਇਹ ਤੋਂ ਵਜਿਰੀਆਂ ਨਹੀਂ ਕੋਈ ਕੋਈਆਂ ਗਈਆਂ ਸੋ ਮਾਈਨਿੰਗ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਜੇ ਇਹ ਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ 5-700 ਕਰੋੜ ਦਾ ਕੋਟਾਲੇ ਦਾ ਕਾਲੇ ਧੰ ਦਾ ਜੇਨ ਲੈਂਡ ਦੇਣ ਚ ਕੀ ਭੂਮਿਕਾ ਰਹੀ ਹੈ ਹਰਜੋਤ ਬੈਂਚ ਦੀ ਤੁਹਾਡੇ ਸਾਹਮਣੇ ਆਉਗੀ ਸੋ ਹੀ ਸ਼ੁੱਡ ਬੀ ਡਿਸਮਿਸਡ ਠੀਕ ਅਗਰ ਇਸ ਤੇ ਸੋਟਾਂ ਸਚਾਈ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਹੋ ਸਕੇ ਸਚਾਈ ਸਾਹਮਣੇ ਠੀਕ ਹੈ ਠੀਕ ਹੈ ਜੀ ਜੀ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ ਸੁਖਵੀਰ ਸਿੰਘ ਬਾਦਲਸਣ ਨੇ ਉਹਦੀ ਇਹ ਕਹਿੰਦੇ ਚਰਚਾ ਹੋਣੀ ਹੈ ਤੁਸੀਂ ਕੀ ਕਹਿਣਾ ਚਾਹੋਗੇ ਕਿ ਮੈਨੂੰ ਮੈਨੂੰ ਮੇਰੀ ਤਾਂ ਤਾਰੀਖ ਸੀ ਜੀ ਠੀਕ ਹੈ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਤੇ ਮੀਂਹ ਦਾ ਸ਼ੂਫਾ ਦਿੱਤਾ ਹੋਇਆ ਉਸ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਸਾਲ ਸਾਹਿਬ ਹਾਜ਼ਰ ਹੋਏ ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਕੋ ਨਾਓ ਪਾਰਟੀ ਦਫਤਰ ਤੇ ਗਏ ਹੈ ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਹੈ ਸੋ ਇਹ ਟੈਕਨੀਕਲ ਕਾਮੀ ਰਹਿ ਗਏ ਆ ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ ਕੁਝ ਸਬਦਾਂ ਦੀ ਵੀ ਅਰਚਨਾ ਆ ਰਹੀ ਹੈ ਨਹੀਂ ਕੁਝ ਸਬਦਾਂ ਦੇ ਵਿੱਚ ਅਰਚਨਾ ਆ ਰਹੀ ਹੈ ਠੀਕ ਹੈ ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ ਤੇ ਹੈਗੀਆਂ ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਜੀ ਜੋ ਸੁਪਰੀਮ ਕੋਰਟ ਦੇ ਐਫੀਡੇਵਿਟ ਨੇ ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ ਸੋ ਇਹ ਸਾਰਾ ਕੁਝ ਪਬਲਿਕ ਡੋਮੇਨ ਤੇ ਹੈ ਚ ਕੋਈ ਲੁਕੋ ਨਹੀਂ ਔਰ ਮੈਂ ਇੱਕ ਗੱਲ ਸਪਸ਼ਟੀ ਕਰਨਾ ਚਾਹੁੰਦਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕੋ ਕੋ ਹੋਰ ਕੰਮ ਵੀ ਕਰ ਲੋ ਸੁਧਾਰ ਲੈਣ ਵਾਲੇ ਕੁਝ ਸੁਧਾਰ ਲਿਆਉਣ ਉਹਨਾਂ ਦਾ ਫਿਕਰ ਕਰੀ ਜਾਂਦੇ ਆ ਉਹਨਾਂ ਨੂੰ ਤਸਦੀਕਾ ਦਿੱਤੇ ਨੂੰ 2 ਮਹੀਨੇ ਹੋ ਗਏ ਪਾ ਕੈਨੇਡਾ ਵੀ ਸਾਬ ਢੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਚਿੰਤਾ ਕਰ ਰਿਹਾ ਪਰ ਕੇਂਦਰ ਸਰਕਾਰ ਨੇ ਫੈਸਲਾ ਵੀ ਆ ਗਿਆ ਜੀ ਢੱਲੇਵਾਲ ਸਾਹਿਬ ਦੀ ਸਿਹਤ ਵਾਕਿਆ ਹੀ ਚਿੰਤਾਜਨਕ ਹੈ ਐਂਡ ਮੈਂ ਸਮਝਦਾ 40-45 ਦਿਨ ਓਖੜ ਕਾਲ ਦੇ ਰਹਿਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਇਹਦੇ ਬਹੁਤ ਸੀਰੀਅਸ ਸਿੱਕੇ ਜਿਹੜੇ ਪੰਜਾਬ ਵਾਸਤੇ ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਸਕਦੇ ਆ ਇਸ ਲਈ ਭਾਜਪਾ ਨੂੰ ਜਾਗਣਾ ਚਾਹੀਦਾ ਅੰਗਦਾਤਾ ਨੂੰ ਇਹ ਹੱਦ ਤੱਕ ਮਜਬੂਰ ਨਹੀਂ ਕਰਨਾ ਚਾਹੀਦਾ ਔਰ ਜਿੰਨੇ ਵੀ ਇਹ ਇਹ ਕੇਸ ਹੋ ਰਿਹਾ ਕੱਲ ਵੀ ਸੂਇਸਾਈਡ ਹੋਇਆ ਉੱਥੇ ਕਨੌਰੀ ਬਾਰਡਰ ਤੇ ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਦੇਸ਼ ਦੀ ਸਰਕਾਰ ਹੈ ਔਰ ਮੈਂ ਤਾਂ ਸਮਝਦਾ ਪਰਚਾ ਦੇਸ਼ ਦੀ ਸਰਕਾਰ ਦੇ ਐਗਰੀਕਲਚਰ ਮਿਨਿਸਟਰ ਤੇ ਦਾਜੂਣਾ ਚਾਹੀਦਾ ਜਿਨ੍ਹਾਂ ਦੀ ਜਿਸ ਤਰੀਕੇ ਦੀ ਅ ਐਰੋਗੈਂਸ ਦੇਖਣ ਨੂੰ ਇਸ ਚ ਮਿਲਦੀ